ਨਵੇਂ ਦਿਨ ਦੀ ਸ਼ੁਰੂਆਤ ਹੋ ਗਈ ਆ। ਕੌਫੀ ਚੱਕ ਲਿਆਏ ਆ ਪਾਇਲਟ ਤੋਂ, ਕਰਦੇ ਆ ਸ਼ੁਰੂ ਡਰਾਈਵਿੰਗ ਫਿਰ। ਲੇਟ ਹੀ ਹੋ ਗਿਆ ਤੁਰਦੇ ਤੁਰਦੇ, ਜਦੋਂ ਬੰਦੇ ਤੋਂ ਟਾਈਮ ਹੋਵੇ ਹਨਾ। ਰਾਤੀ ਆਪਾਂ ਖਿੱਚ ਕੇ ਇੱਥੇ ਆ ਗਏ ਸੀ ਟਲਸਾ ਓਕਲਾਹੋਮਾ। ਹੁਣ ਮਜ਼ੇ ਨਾਲ ਤੁਰਾਂਗੇ। ਚਾਹ ਚੂਹ ਚੱਕ ਲਿਆਂਦੀ ਆ, ਗਾਂਹ ਜਾ ਕੇ ਸ਼ਾਵਰ ਲਵਾਂਗੇ ਕਿਤੇ। ਰੀਫਰ ਆਪਣਾ ਲੱਗਾ ਜ਼ੀਰੋ ਤੇ, ਸੈੱਟ ਆ ਕੰਮ। ਭਾਰ ਤਾਂ ਹਲਕਾ ਹੀ ਆ, ਟਾਇਰ ਤਾਂ ਕੀ ਦੇਖਣੇ ਆ। ਇਹ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਗੱਲ ਕਰਦੇ ਸੀ ਨਾ GOOGLE MAP ਦਾ, ਆਹ ਫਾਇਦਾ ਉਸਤਾਦ ਆ। ਮੈਂ ਓਕਲਾਹੋਮਾ ਸਿਟੀ ਨੂੰ ਜਾਂਦਾ, ਮੇਰੀਆਂ 40 ਮੀਲਾਂ ਰਹਿੰਦੀਆਂ ਆ। ਮੂਹਰੇ ਹੁਣ ਟ੍ਰੈਫਿਕ ਲੱਗਾ ਆ ਤੇ ਹੌਲੀ ਹੋ ਗਿਆ ਜੀ, ਨਾਲੇ ਤੁਹਾਨੂੰ ਦੱਸ ਦਿੰਦਾ। ਉਹ ਸਾਰਾ ਟ੍ਰੈਫਿਕ ਰੁਕਿਆ ਆ ਹੁਣ। ਤਾਂ ਕਰਕੇ ਬਾਈ ਆਪਾਂ ਪੱਕਾ ਹੀ ਇੱਕ ਜਿਹੜਾ ਐਕਸਟਰਾ ਫੋਨ ਆਪਾਂ ਤੋਂ ਪਿਆ, ਉਹ 'ਚ GOOGLE MAP ਨਾ ਪਾ ਕੇ ਰੱਖੀਦਾ। ਆਹ ਦੇ ਸਾਰਾ ਰੁਕਿਆ ਆ ਟ੍ਰੈਫਿਕ, ਆਪਾਂ ਨੂੰ ਪਤਾ ਲੱਗ ਗਿਆ, ਆਪਾਂ ਫਲੈਸ਼ਰ ਔਨ ਕਰ ਲਿਆ। ਜੇ ਹੁਣ ਇਹ ਨਾ ਪਾਇਆ ਹੁੰਦਾ, ਸ਼ਾਇਦ ਆਪਾਂ ਵੀ ਵਿੱਚੇ, ਯਾਨੀ ਕਿ ਜਿਹਦਾ ਰੋਡ ਤੇ ਧਿਆਨ ਆ, ਫੇਰ ਤਾਂ ਚੱਲ ਕੋਈ ਚੱਕਰ ਪੈਂਦਾ ਨਹੀਂ। ਪਰ ਫੇਰ ਵੀ ਜੇ ਧਿਆਨ ਵੀ ਹੈਗਾ ਬਾਈ, ਫੇਰ ਵੀ ਤੁਸੀਂ ਅਲਰਟ ਹੋ ਜਾਂਦੇ ਪਹਿਲਾਂ ਹੀ ਵੀ ਮੂਹਰੇ ਆਹ ਚੱਕਰ ਚੱਲਿਆ ਆ। ਜਿੱਦਾਂ ਇਹ ਆਹ ਦੇ 17 ਮਿੰਟ ਦੀ ਹਨਾ ਡਿਲੇ ਦਿਖਾਲਦਾ ਇੱਥੇ, ਚੱਲ ਲੱਗਣ ਨੂੰ ਹੁਣ ਭਾਵੇਂ ਅੱਧਾ ਘੰਟਾ ਵੀ ਲੱਗ ਜਵੇ। ਆਹਦੇ ਬਾਈ ਜਿਹਦਾ ਨਹੀਂ ਧਿਆਨ ਹੋਣਾ, ਆਹਦੇ ਰੋਡ ਤੇ ਬ੍ਰੇਕਾਂ ਮਾਰੀਆਂ ਆ। ਆਹ ਜਿਹੜੀ ਲਾਈਨ ਵੱਜੀ ਹੋਆ ਹਨਾ, ਇਸੇ ਚੱਕਰ 'ਚ ਵੱਜੀ ਹੋਆ। ਇਹ ਬੰਦੇ ਦਾ ਰੋਡ ਤੇ ਧਿਆਨ ਨਹੀਂ ਹੋਣਾ, ਤਾਂ ਮੁੜ ਕੇ ਮੌਕੇ ਤੇ ਪਤਾ ਲੱਗਾ ਤੇ ਫੇਰ ਬ੍ਰੇਕਾਂ ਲੱਗੀਆਂ ਨਹੀਂ। ਤਾਂ ਕਰਕੇ ਆ ਬਾਬੇ GOOGLE MAP ਪਾ ਕੇ ਰੱਖਿਆ ਕਰੋ, ਬਹੁਤ ਜ਼ਰੂਰੀ ਆ। ਆਪਾਂ ਪਵਾਉਣਾ ਤੇਲ, ਇੱਥੇ ਲੱਗਾ 2 ਡਾਲਰ ਤੇ 95 ਸੈਂਟ ਨੂੰ ਕੁਇਕ ਟ੍ਰਿਪ ਵਾਲਿਆਂ ਦੇ ਓਕਲਾਹੋਮਾ ਸਿਟੀ ਦੇ ਵਿੱਚ। ਇਸ ਤੋਂ ਬਾਅਦ ਬਾਈ ਜੀ ਜਾਣਾ ਆਪਾਂ, ਕੀ ਕਹਿੰਦੇ ਆ, ਰੱਬ ਤੇਰਾ ਭਲਾ ਕਰੇ, ਆਇਲ ਚੇਂਜ ਕਰਾਉਣਾ ਇੱਥੇ ਓਕਲਾਹੋਮਾ ਸਿਟੀ ਦੇ ਵਿੱਚੋਂ ਸ਼ਾਪ ਤੇ, ਕਿਉਂਕਿ ਟਰੱਕ ਦੀਆਂ ਮੀਲਾਂ ਚੱਲ ਗਈਆਂ ਸੀ ਤਾਂ ਤੇਲ ਵਾਲੀਆਂ ਲਾਈਟਾਂ ਵੀ ਬਾਈ ਜਗ ਗਈਆਂ ਸਾਰੀਆਂ ਹੀ। ਥੱਲੇ ਲੱਗ ਗਿਆ ਕੰਮ, ਥੱਲੇ ਐ ਇਹਨੂੰ। ਇੱਕ ਵਾਰੀ ਇੱਥੋਂ ਭਰਾ ਲੈਂਦੇ ਆ ਹੁਣ, ਭਰਾ ਕੇ ਤਾਂ ਮੁੜ ਕੇ ਦੱਬੀ ਜਾਵਾਂਗੇ, ਨਿਊ ਮੈਕਸੀਕੋ 'ਚੋਂ ਪਵਾ ਲਵਾਂਗੇ ਜਾ ਕੇ, ਜਿੰਨਾ ਕੁ ਵੀ ਉੱਥੇ ਖਤਮ ਹੋਇਆ ਹੋਊਗਾ, ਉਨਾ ਕੁ ਉੱਥੋਂ ਭਰਾ ਲਵਾਂਗੇ। ਤੇ ਪੰਪ ਚਲਾਈਏ ਬਾਈ ਓਏ। ਆ ਚੋਬਰ ਲੱਦੀ ਫਿਰਦਾ ਕਾਰਾਂ ਇੱਧਰ, ਕਾਰਾਂ ਵਾਲਾ ਟਰੱਕ ਆ, ਕਾਰਾਂ ਵਾਲਾ।
ਪੰਪ ਖਾਲੀ, ਆਊਟ ਆਫ ਸਰਵਿਸ ਬਾਈ। ਮਾਮੇ ਜੇ ਆਊਟ ਆਫ ਸਰਵਿਸ ਆ ਤੇ ਇੱਥੇ ਬੰਦ ਕਰ ਦਿਓ ਮੂਹਰਿਓਂ, ਕਿਆ ਕਰੂ ਬੰਦਾ? ਫੇਰ ਘੁਮਾ ਕੇ ਲੈ ਕੇ ਆਉਣਾ ਪੈਣਾ ਸੀ। ਇਹ ਤਾਂ ਆਪਾਂ ਦੂਰੋਂ ਦੇਖ ਲਿਆ ਬਾਜ ਵਾਲੀ ਅੱਖ ਨਾਲ। ਹੁਣ ਲਾਉਂਦੇ ਆ ਨੰਬਰ 7 ਦੇ ਵਿੱਚ। ਲਓ ਜੀ, ਆਹ ਤਾਂ ਚੱਲਦਾ ਲੱਗਦਾ ਪੰਪ, ਦੂਜਾ ਆਊਟ ਆਫ ਸਰਵਿਸ ਸੀਗਾ। ਅੰਦਰ ਜਾ ਕੇ ਆਪਾਂ ਨੂੰ ਇਹ ਪੰਪ ਖੁਲਾਉਣਾ ਪੈਣਾ, ਕਿਉਂਕਿ ਇਹਨਾਂ ਦੇ ਬਾਹਰ ਕਾਰਡ ਨਹੀਂ ਚੱਲਦੇ ਹੁੰਦੇ। ਤਾਂ ਅੰਦਰ ਜਾ ਕੇ ਆਪਾਂ ਪੰਪ ਖੁਲਾਈਏ ਪਹਿਲਾਂ, ਫੇਰ ਪਵਾਉਂਦੇ ਆ ਤੇਲ। ਟਰੱਕ ਦਾ ਹਾਲ ਦੇਖ ਲਓ ਕੀ ਬਣਿਆ ਆ, ਇੱਧਰ ਬਾਹਰੋਂ ਵੀ ਇਹ ਹਾਲ ਆ। ਦੇਖਦੇ ਆ ਹੁਣ ਕਿੰਨੇ ਦਾ ਪੈਂਦਾ। ਮੇਰੇ ਹਿਸਾਬ ਨਾਲ 750 ਦੇ ਲਾਗੇ ਤਾਂ ਪਹੁੰਚ ਹੀ ਜਾਣਾ। ਚੱਲ ਪਾ ਸ਼ੇਰਾ। ਦੂਜੇ ਪਾਸੇ ਵੀ ਖੋਲ ਲਈਏ ਨੋਜ਼ਲਾਂ, ਖੋਲ ਕੇ ਤਾਂ ਇੱਧਰ ਵੀ ਪਵਾ ਲਈਏ। ਇੱਧਰ ਵੀ ਬੱਬੇ ਆਹ ਹੀ ਹਾਲ ਆ। ਥੱਲੇ ਵੀ ਚੈਸੀ ਚੂਸੀ ਸਾਰਾ ਕੁਝ ਰੰਗੀਨ ਹੋਇਆ ਪਿਆ ਪੂਰਾ, ਕਿਉਂਕਿ ਸਨੋ ਦੇ ਵਿੱਚ ਚੱਲ ਕੇ ਆਇਆ ਤਾਂ ਕਰਕੇ। ਮਾੜਾ ਜਿਹਾ ਮਗਰ ਟਾਇਰਾਂ ਤੇ ਵੀ ਨਿਗਾਹ ਮਾਰ ਲਈਏ ਵੀ ਕੀ ਸਿਸਟਮ ਆ। ਤੁਹਾਨੂੰ ਲੋਡ ਵੀ ਦਿਖਾਲਦੇ ਆ। ਲੋਡ ਤਾਂ ਆਪਣਾ ਹੱਸੀਆਂ ਖੇਡੀਆਂ ਹੀ ਆ ਬਸ, ਕਿਉਂਕਿ 7 ਪੈਲਟ ਆ ਔਰ ਮੋਰੇ ਮੋਰੇ ਹੀ ਆ ਬਸ। ਕਾਸਕੋ ਦਾ ਲੋਡ ਆ ਇਹ। ਆ ਹੁੰਦਾ ਬੱਬਾ ਆਹ ਕਵਰ ਜਿਹਾ ਸੀਲ ਨੂੰ ਪ੍ਰੋਟੈਕਟ ਕਰਨੇ ਲਈ, ਕਿਉਂਕਿ ਆਪਾਂ ਤਾਂ ਸੀਲ ਲਾਈ ਨਹੀਂ, ਕਾਸਕੋ ਵਾਲੇ ਚੈੱਕ ਵੀ ਨਹੀਂ ਕਰਦੇ, ਲਾਗੇ ਜਾ ਕੇ ਲਾ ਲਵਾਂਗੇ। ਲੋਡ ਲੂਡ ਦੇਖ ਹੋ ਜਾਂਦਾ ਹੁੰਦਾ ਫਿਰ ਇੱਦਾਂ ਵੀ ਡਿੱਗਿਆ ਡੁੱਗਿਆ ਤਾਂ ਨਹੀਂ। ਇਹਨੂੰ ਇੱਦਾਂ ਬੰਦ ਕਰਕੇ ਬਈ ਤਾਂ ਇੱਥੇ ਤੁਸੀਂ ਲੌਕ ਲਾ ਦੇਣਾ, ਵੱਡਾ ਲੌਕ ਲੱਗ ਜਾਂਦਾ, ਫੇਰ ਆ ਓਪਨ ਨਹੀਂ ਹੋਣਾ, ਕੋਈ ਸੀਲ ਸੂਲ ਕੋਈ ਤੋੜ ਨਹੀਂ ਸਕਦਾ। ਕਈ ਵਾਰੀ ਕੋਈ ਅਲਤ ਪੰਗਾ ਕਰੇ ਹੀ ਜਾਂਦਾ ਹੁੰਦਾ ਚੋਬਰ, ਇਹ ਤਾਂ ਕਰਕੇ ਹੁੰਦਾ। ਤੇਲ ਪਾਉਣ ਨੂੰ 10 ਮਿੰਟ ਲੱਗਣੇ ਆ, ਟੈਂਕ ਆਪਣੇ ਐਨ ਖਾਲੀ ਹੋਏ ਸੀ। ਯਾਰ ਆਪਣਾ ਡੈਬਿਟ ਕਾਰਡ ਨਹੀਂ ਲੱਭਣ ਡਿਆ, ਉਹ ਜਾਤੇ ਵਿੱਚ ਦੇਖ ਲਈਏ। ਥੱਲੇ ਤਾਂ 47 ਗੈਲਨਾਂ ਪਈਆਂ। ਇਹ ਬਾਬੇ ਉਹ ਜਾਣਾ ਹੈਗਾ ਕੰਮ 200 ਗੈਲਨ ਤੋਂ ਪਾਰ। ਸਭ ਰੱਖ ਦਈਏ ਇੱਥੇ, ਤਾਂ ਮਾੜਾ ਜਿਹਾ ਵਿੱਚ ਬਹਿ ਕੇ ਆਪਣਾ ਕਾਰਡ ਲੱਭ ਲਈਏ ਯਾਰ। ਹੋਰ ਚੱਕਰ ਪੈ ਗਏ ਸਾਲੇ, ਨਿੱਤ ਨਵੇਂ ਸਿਆਪੇ ਪੈਂਦੇ ਆ। ਮੈਨੂੰ ਤਾਂ ਹਾਲਾ ਇਹ ਸਮਝ ਨਹੀਂ ਲੱਗਦੀ ਬਾਬਾ ਗਿਆ ਤਾਂ ਗਿਆ ਕਿੱਥੇ ਇਹ। ਕੱਲੀ ਤਾਂ ਮੈਂ ਕੈਰੀ ਕਰਦਾ ਹੁੰਦਾ ਨਾਲੇ ਹੀ, ਵਾਲਟ ਦੇ ਕਿਤੇ ਪਿਆ ਹੁੰਦਾ।
ਹੁਣ ਆਪਾਂ ਦੂਜੇ ਕਾਰਡ ਤੋਂ ਖੁਲ੍ਹਾਇਆ ਤੇਲ। ਓਏ, ਇੱਥੇ ਸਾਈਡਾਂ ਸੁਡਾਂ ਤੇ ਵੀ ਨਹੀਂ ਯਾਰ। ਯਾਰ ਨਾ ਕਰ ਇਦਾਂ ਯਾਰ, ਲਾਪਾ ਤਾਂ ਭਰਾ ਬਣ ਕੇ ਨਾ ਤੰਗ ਕਰ। ਤੇ ਉੱਪਰ ਤਾਂ ਨਹੀਂ ਪਿਆ ਕਿਤੇ? ਕਈ ਵਾਰੀ ਬੰਦਾ ਇੱਥੇ ਵੀ ਰੱਖ ਰੁੱਖ ਦਿੰਦਾ ਤੇਲ ਪਵਾ ਕੇ। ਇੱਥੇ ਤਾਂ ਬਾਈ ਕੰਘੀਆਂ ਟੋਪੀਆਂ ਹੀ ਪਈਆਂ, ਕਾਰਡ ਤਾਂ ਹੈ ਨਹੀਂ ਇੱਧਰ। ਔਖਾ ਹੋ ਗਿਆ ਵੀਰ ਜੀ। ਨਸ਼ਿਆਂ ਨੂੰ ਛੱਡੀਏ ਵੀਰ ਜੀ, ਗੁਰੂ ਵਾਲਾ ਬਣੀਏ ਵੀ। ਬਾਈ ਯਾਰ ਗਿਆ ਕਿੱਧਰ ਹੋ? ਓਹੋ ਸੋਹਣਿਆ ਸੱਜਣਾ, ਇਹਦਾ ਮਤਲਬ ਤੂੰ ਕਿਤੇ ਕਸੂਤੀ ਥਾਈਂ ਚਲ ਗਿਆ ਹੈ। ਇੱਧਰ ਸਾਈਡ ਸੂਟ ਤੇ ਪਿੱਛੇ ਨਹੀਂ ਕਿਤੇ ਪਿਆ ਬੱਬਾ। ਇਹ ਹੋਣਾ ਪਿਆ ਕਿਤੇ ਸਾਹਮਣੇ ਹੀ ਆ ਬਾਈ, ਬਸ ਖੱਜਲ ਕਰਦਾ ਕੁੱਲ ਮਿਲਾ ਕੇ। ਮੈਂ ਗਿਆ ਸੀ ਯਾਰ ਵਾਲਮਾਰਟ, ਵਾਲਮਾਰਟ ਜਾ ਕੇ ਉੱਥੋਂ ਤੇ ਆਪਣੇ ਸਮਾਨ ਸਮੂਨ ਚੱਕਿਆ, ਸਮਾਨ ਚੱਕ ਕੇ ਆ ਕੇ ਗਰੋਸਰੀ ਗਰੂਸਰੀ ਇਹ ਟਿਕਾਉਣ ਲੱਗ ਪਏ। ਪਜਾਮਿਆਂ ਪਜੂਮਿਆਂ ਦੇ ਵਿੱਚ ਵੀ ਹੈ ਨਹੀਂ ਸਾਲਾ। ਆਹ ਹੀ ਦੋ ਤਿੰਨ ਪਜਾਮੇ ਕੋਟੀਆਂ ਹੀ ਪਾਏ ਸੀ ਬਾਈ ਆਪਾਂ। ਸ਼ਿਟ ਮੈਨ, ਇਦਾਂ ਦੇ ਜਿਹੜੇ ਸਿਆਪੇ ਪੈਂਦੇ ਬਾਈ ਹਨਾ, ਇਹ ਵਾਧੂ ਦੀ ਖੱਜਲ ਖਰਾਬੀ ਆ। ਐਵੇਂ ਚੱਕਰ ਫੱਕਰਾਂ ਸਾਲੇ ਨੇ ਪਾਇਆ। ਮੈਟ ਮੂਟ ਥੱਲੇ ਤਾਂ ਨਹੀਂ ਆ ਗਿਆ ਕਿਤੇ? ਅਰੇ ਭਾਈਜਾਨ ਲੱਪਾ ਯਾਰ, ਗਲਾਬ ਪਾ ਲਿਆ ਫੇਰ ਦੁਬਾਰਾ। ਇਹਨੇ ਤਾਂ ਚੋਬਰ ਨੇ ਪਵਾ ਲਿਆ ਤੇ ਸੱਚ ਇੱਧਰ ਤਾਂ ਪੈਂਦਾ ਹੀ ਨਹੀਂ ਪੰਪ ਇਹ ਨੇ। ਟੈਂਕ ਨੂੰ ਫੁੱਲ ਕਰ ਦੇਣੇ ਆਪਾਂ ਨਾ, ਕਿਉਂਕਿ ਤੇਲ ਇੱਥੇ ਹੈਗਾ ਸਸਤਾ, ਗਾਂਹ ਗਾਂਹ ਆਪਾਂ ਨੂੰ ਮਹਿੰਗਾ ਹੀ ਮਿਲਣਾ। ਤਾਂ ਕਰਕੇ ਜਿੰਨਾ ਟਾਈਮ ਐ ਇਹਨੂੰ ਫੁੱਲ ਨਹੀਂ ਹੁੰਦਾ ਨਾ, ਉੱਪਰ ਤੱਕ ਨਹੀਂ ਤੇਲ ਆਉਂਦਾ, ਓਨਾ ਚਿਰ ਪਾਈ ਜਾਣਾ ਆਪਾਂ। ਪਰ ਬਸ ਹੁਣ ਤਾਂ ਖਲਾਰਾ ਹੀ ਪੈਂਦਾ ਬਾਹਰ। 115।
ਮੇਰੇ ਹਿਸਾਬ ਨਾਲ 130 ਕੁ ਦੇ ਏੜ ਗੇੜ ਚਲੇ ਜਾਣਾ ਕੰਮ, 20 ਤਾਂ ਪੱਕੀਆਂ ਹੀ ਆ ਹਨਾ। ਜੇ ਬਾਬੇ ਲੀਟਰਾਂ ਦੇ ਹਿਸਾਬ ਨਾਲ ਲਾਈਏ ਤੇ ਇੱਕ ਗੈਲਨ ਦੇ ਯਾਰ 275 ਲੀਟਰ ਸਮਥਿੰਗ ਬਣਦਾ, ਸੌਰੀ, ਇੱਕ ਗੈਲਨ ਦਾ 3.75 ਲੀਟਰ ਖਰੇ 3 ਲੀਟਰ ਇੱਥੇ ਕੁ ਬਣਦਾ। ਆਹ ਤਾਂ ਫੁੱਲ ਹੋ ਗਿਆ ਇਹਨੂੰ ਬਾਈ। 120 ਗੈਲਨਾਂ ਪਈਆਂ ਚੋਬਰੋ। ਇਹਨੂੰ ਆਪਾਂ ਇੱਥੇ ਰੱਖ ਕੇ ਤਾਂ ਇੱਦੇ ਆਪਾਂ ਰੀਫਰ ਵੀ ਭਰਾ ਲੈਣਾ, ਕਿਉਂਕਿ ਆਪਾਂ ਨੂੰ ਰੀਫਰ ਔਨ ਕਰਾਉਣ ਦਾ ਚੇਤਾ ਭੁੱਲ ਗਿਆ ਸੀ ਅੰਦਰੋਂ, ਤਾਂ ਕਰਕੇ। ਗਲਾਬ ਨੂੰ ਰੱਖ ਦਿਓ ਇੱਥੇ, ਤਾਂ ਮੇਰਾ ਵੀਰ ਟਰੱਕ ਨੂੰ ਕਰ ਲਓ ਅੱਗੇ। ਰੀਫਰ ਆਪਣਾ ਜ਼ੀਰੋ ਤੇ ਲੱਗਿਆ ਤਾਂ ਇਹਨੇ ਤੇਲ ਤੂਲ ਛਕੀ ਜਾਣਾ। ਯਾਰ ਬਾਈ, ਕਾਰਡ ਵਾਲਾ ਤਾਂ ਕੰਮ ਔਖਾ ਹੀ ਹੋ ਗਿਆ ਯਾਰ। ਹੁਣ ਕਰਨਾ ਪੈਣਾ ਕੋਈ ਹੱਲ ਇਹਦਾ ਬਾਈ। ਮੈਨੂੰ ਤਾਂ ਹੁਣ ਇਹ ਫਿਕਰ ਆ ਮੂਹਰੇ ਜਿੱਥੋਂ ਆਇਲ ਚੇਂਜ ਕਰਾਉਣਾ, ਉਹਨੂੰ ਕਿੱਦਾਂ ਪੇ ਕਰਨੇ ਆ। ਉਹ ਤਾਂ ਚੱਲ ਜੈਲ ਜੁਲ ਕਰ ਦਿਆਂਗੇ। 220 ਗੈਲਨ ਆ, 650। ਹੁਣ ਜੇ ਤੁਹਾਨੂੰ ਰੀਫਰ ਔਨ ਕਰਾਉਣ ਦਾ ਚੇਤਾ ਭੁੱਲ ਜਾਵੇ ਹਨਾ, ਇਦਾਂ ਵੀ ਕੰਮ ਚੱਲ ਜਾਂਦਾ ਹੁੰਦਾ। ਇਹਦੇ ਵਿੱਚ ਵੀ ਪੈ ਹੀ ਜਾਣੀਆਂ ਆਪਣੀਆਂ 30 ਕੁ ਗੈਲਨਾਂ, 40 ਗੈਲਨਾਂ ਟੋਟਲ ਹੁੰਦੀਆਂ, ਇੱਕ ਕੁਆਟਰ ਤੇ ਆਇਆ ਸੀ। ਟ੍ਰੇਲਰ ਦੇ ਹਾਲ ਦੇਖੋ ਬੁਰੇ ਹੋਏ। 750 ਦਾ ਤੇਲ ਆਪਾਂ ਖੁਲ੍ਹਾਇਆ ਸੀਗਾ ਤੇ 747 ਡਾਲਰਾਂ ਦਾ ਪੈ ਗਿਆ, ਯਾਨੀ ਕਿ ਆਪਣਾ ਆਈਡੀਆ ਪੂਰਾ ਸਹੀ ਸੀ। ਔਰ ਜਿਹੜੀ ਸਾਹਮਣੇ ਚਿੱਟੀ ਲਾਈਨ ਆ ਨਾ, ਉਹ ਇਸ ਕਰਕੇ ਮਾਰੀ ਹੁੰਦੀ ਕਿ ਤੇਲ ਪਵਾ ਕੇ ਤੁਸੀਂ ਟਰੱਕ ਅੱਗੇ ਕਰ ਲਓ, ਨਹੀਂ ਤਾਂ ਉਹ ਰੱਬ ਤੇਰਾ ਭਲਾ ਕਰੇ, ਮਗਰ ਕਿਸੇ ਨੇ ਹੁਣ ਤੇਲ ਪਵਾਉਣਾ ਹੋਵੇ, ਚਲੋ ਪੰਪ ਚਲਾ ਕੇ ਪਵਾ ਸਕਦਾ, ਆਪਾਂ ਜਦ ਤੇ ਰਸੀਦ ਚੱਕ ਲਿਆਉਣੀ ਆ। ਜੇ ਪੰਪਾਂ 'ਚ ਖੜੇ ਰਹੋ, ਅਗਲੇ ਵੀ ਗਾਲਾਂ ਕੱਢਦੇ ਆ, ਕਿਉਂਕਿ ਬਾਈ ਜਿੱਦਾਂ ਦਾ ਆਪਣਾ ਟਾਈਮ ਆ, ਇਦਾਂ ਦਾ ਸਾਰਿਆਂ ਦਾ ਟਾਈਮ ਆ। ਤੇ ਆਪਾਂ ਹੁਣ ਜਾਈਏ ਅੰਦਰ। ਇਹ ਤੁਹਾਡੇ ਆਪਣੇ ਤੇ ਆ ਬਾਈ, ਤੁਸੀਂ ਕਿੱਦਾਂ ਦੀ ਰੈਪੂਟੇਸ਼ਨ ਬਣਾਉਣੀ ਆ। ਜੇ ਤੁਸੀਂ ਹੁਣ ਉੱਥੇ ਮਾੜਾ ਜਿਹਾ ਅੱਗੇ ਕਰ ਲਿਆ ਟਰੱਕ, ਘਟਿਆ ਤਾਂ ਕੁਛ ਨਹੀਂ, ਚੱਲ ਅਗਲੇ ਨੂੰ ਮੌਜ ਹੋ ਜਾਣੀ ਆ ਜਿਹੜਾ ਮਗਰ ਆਉਂਦਾ ਹੋਊਗਾ। ਅੰਦਰੋਂ ਕੌਫੀ ਆਪਾਂ ਨੂੰ ਫ੍ਰੀ ਆ, ਜਿੰਨਾ ਤੇਲ ਪਵਾਇਆ ਇਹਦੇ ਕੌਫੀ ਦਾ ਕੱਪ ਲੈ ਕੇ ਜਾ। ਇਹ ਤੇ ਚੱਕ ਲਿਆਂਦੀ ਬਾਈ ਜੀ, ਤੇ ਹੁਣ ਆਪਾਂ ਜਾਣਾ ਹੈਗਾ ਰਿਪੇਅਰ ਸ਼ਾਪ ਤੇ ਆਇਲ ਚੇਂਜ ਕਰਾਉਣ ਲਈ। ਉਹ ਵੀ ਕੰਮ ਨਿਬੜ ਜਾਊਗਾ ਤੇ ਮੁੜ ਕੇ ਆਪਾਂ 2 ਵੀਕਾਂ ਲਈ ਗੁੱਡ ਟੂ ਗੋ ਆ, ਦੋ ਕਾਹਦੇ ਮਹੀਨੇ ਲਈ ਗੁੱਡ ਟੂ ਗੋ ਆ। ਚੱਲੀਏ ਬਾਬੇ, ਓਏ ਸਿਰ ਭੱਜ ਗਿਆ ਓਏ। ਆਪਾਂ ਇੱਥੋਂ ਲੈਫਟ ਮਾਰਨੀ ਆ ਇੱਧਰ। ਮੈਨੂੰ ਲੱਗਦਾ ਜੇ ਹਿਸਾਬ ਨਾਲ ਮੂਹਰਿਓਂ ਟ੍ਰੈਫਿਕ ਆਉਂਦਾ ਬਾਈ, ਪਰਸੋਂ ਤੱਕ ਆਪਣੀ ਲੈਫਟ ਹੀ ਵੱਜਣੀ ਆ। ਮੁੱਕ ਤਾਂ ਗਿਆ ਉਦਾਂ ਬੱਬਾ, ਉਹ ਤੋਂ 5-7 ਮਿੰਟ ਹੋ ਗਏ ਖੜੇ ਨੂੰ। ਲੈਫਟ ਮਾਰ ਕੇ ਆ ਮੂਹਰੇ ਸ਼ਾਪ ਜਾਤੇ ਕੋਈ ਨਾ ਕੋਈ ਹੋਰ ਡੈਪਾਣਾ ਬਾਈ ਦੇਖੀ। ਤੇ ਪਿੱਕੇ ਦੇ ਮਗਰ ਮੋੜੀਏ ਰਹਿਮ ਵਾਲੇ ਦੇ। ਚੱਕ ਦੇ ਕੰਮ ਨੂੰ ਮੇਰਾ ਵੀਰ, ਪੀਲੇ ਰੰਗ ਦਾ ਜਾਂਦਾ ਰੀਫਰ ਬਾਈ। ਆਪਾਂ ਛੱਡਤਾ ਇੱਥੇ ਤਾਂ ਬੇ ਨੰਬਰ ਮੈਨੂੰ ਲੱਗਦਾ ਜਾਂ ਇੱਕ ਚ ਲੈ ਕੇ ਜਾਵਾਂਗੇ ਤੇ ਜਾਂ ਜਾਵਾਂਗੇ ਇੱਧਰ ਦੋ ਦੇ ਵਿੱਚ। ਦੇਖਦੇ ਆਂ ਬਾਈ ਕਿੱਧਰ ਖਾਲੀ ਆ ਜਿਹੜਾ ਵੇ। ਇੱਧਰ ਟ੍ਰੇਲਰ ਵੜਿਆ ਆ ਤੇ ਆਹ ਵਾਲਾ ਇੱਧਰ ਖਾਲੀ ਆ। ਪੰਪ ਤੋਂ ਬਾਬੇ ਜੋ ਮਰਜ਼ੀ ਲਓ ਅੰਦਰੋਂ। ਚਾਰਜਿੰਗ ਪੁਆਇੰਟ ਜਿਹਾ ਹੋਗਾ ਇਹ ਆ, ਰੇਡੀਓ ਜਿਹਾ ਤੇ ਉਹ ਸਿਗਨਲ ਜਿਹਾ ਆ ਹੁੰਦੇ ਆ, ਇੰਜੈਕਟਰ ਕਲੀਨਰ ਇਹ ਲਿਖਿਆ। ਸੋ ਆਹ ਸਾਰਾ ਸਮਾਨ ਡੀਜ਼ਲ ਚ ਪਾਉਣ ਵਾਲਾ ਹੀ ਆ, ਪਰੇ ਵੀ ਤੇਲ ਤੂਲ 15 40 ਸਾਰਾ ਕੁਝ ਹੀ ਹੁੰਦਾ, ਜੋ ਮਰਜ਼ੀ ਲਓ। ਟਰਬੋ ਪਾਵਰ ਜ਼ੀਰੋ ਸ਼ੂਗਰ, ਇਹ ਮੈਨੂੰ ਲੱਗਦਾ ਦੂਜਾ ਜਗਾੜਮੈਂਟ ਆ। 5 ਆਵਰ ਐਨਰਜੀ ਵਾਲਾ, ਹੱਥ ਸਾਫ਼ ਕਰਨੇ ਵਾਲੇ ਮੈਟ, ਜੇ ਬਾਹਲੀ ਕਿਤੇ ਠੰਡ ਦੇ ਵਿੱਚ ਕੋਟੀ ਕੂਟੀ ਨਾ ਲੈ ਕੇ ਆਓ, ਉਹ ਵੀ ਮਿਲ ਜਾਂਦੀਆਂ ਇੱਥੋਂ। ਕ੍ਰੌਕਸ ਵੀ ਪਏ ਆ ਚੋਬਰਾਂ ਦੇ, ਦੇਸੀ ਮਾਰਕਾ। ਆ ਗਏ ਚੇਨਾਂ ਦੇ ਬਾਈਂਡਰ, ਜਿਹੜਾ ਚੇਨਾਂ ਚੂਨਾਂ ਨੂੰ ਪਾਈਦੇ ਆ। ਆ ਸਟਰੈਪਾਂ ਕੱਸਣ ਵਾਲੇ, ਯਾਨੀ ਕਿ ਜੋ ਮਰਜ਼ੀ ਬਾਈ ਜੀ ਲੈ ਲਓ, ਆਲਮੋਸਟ ਸਾਰਾ ਕੁਝ ਹੁੰਦਾ ਹੀ ਆ। ਆ ਜੇ ਕਿਸੇ ਦਾ ਸਟਰੈਪ ਜੇ ਵਾਲਾ ਟੁੱਟ ਜਾਵੇ, ਆ ਦੋ ਨਟ ਪਾ ਕੇ ਤਾਂ ਫੱਟੇ ਦੇ ਕੱਸਣ ਲਈ ਸਟਰੈਪਾਂ, ਪੈਨ, ਜੇ ਕੋਈ ਪੜ੍ਹਨ ਲਿਖਣ ਦਾ ਸ਼ੌਕੀਨ ਹੈ। ਟਰੱਕਾਂ ਵਾਲਿਆਂ ਨੂੰ ਇੱਥੇ ਸਹੂਲਤਾਂ ਤਾਂ ਬਾਬੇ ਬੜੀਆਂ ਆ ਅਮਰੀਕਾ ਕੈਨੇਡਾ 'ਚ। ਕੈਨੇਡਾ 'ਚ ਹਲੇ ਫੇਰ ਘੱਟ ਆ ਬਾਈ। ਸ਼ਾਵਰ ਦੇਖੋ, ਕਿਉਂ ਲੱਗਦਾ ਕਿ ਨਹੀਂ ਜਿੱਦਾਂ ਆਪਣਾ ਘਰੇ ਤਿਆਰ ਕਰਾਇਆ ਹੁੰਦਾ, ਟੈਲਾਂ ਟੂਲਾਂ ਲਾ ਕੇ ਵਧੀਆ, ਥੱਲਿਓਂ ਵੀ ਸਾਫ ਸੂਫ, ਟਾਵਲ ਵੀ ਰੱਖਣੇ ਆ, ਤੁਹਾਡੀ ਮਰਜ਼ੀ ਆ ਯੂਜ਼ ਕਰਨੇ ਨਹੀਂ ਕਰਨੇ। ਸ਼ਾਵਰ ਲੈ ਲਈਏ ਹੁਣ। ਲੈ ਵੀ ਮਿੱਤਰੋ, ਹੋ ਗਿਆ ਰੈਡੀ ਦਿਹਾੜੀ ਲਾਉਣ ਲਈ। ਦਿਹਾੜੀ ਤਾਂ ਅੱਜ ਅੱਧੀ ਕੁ ਹੀ ਆ ਕਿਉਂਕਿ 400 ਮੀਲ ਹੋਣੀ ਇੱਥੋਂ। ਚੱਲਦੇ ਆਂ ਫੇਰ। ਭਾਈ ਸਤਿ ਸ੍ਰੀ ਅਕਾਲ ਜੀ।
ਪਹੁੰਚ ਗਏ?
ਪਹੁੰਚ ਗਏ ਜੀ। ਭਾਜੀ ਕਿੱਦਾਂ ਹਾਲ ਚਾਲ? Good morning.
ਜੀ, ਆਪਣਾ ਸੁਣਾਓ।
ਪਹੁੰਚ ਗਏ?
ਆਹ ਪ੍ਰਸ਼ਾਦਾ ਛਕਾਈਏ।
ਬੜਾ ਟਰੱਕ ਸਾਫ ਹੈ ਬਾਈ, ਹੈਂ? ਸ਼ੰਟ ਕੱਢੇ ਪਏ ਆ। ਤੂੰ ਵੀ ਹੁਣੇ ਪਹੁੰਚਾ ਲੱਗਦਾ ਹੈ।
ਦਾੜ੍ਹੀ ਦੂੜੀ ਕਟਾ ਕੇ ਐਨ ਨਿਖਰਿਆ ਫਿਰਦਾ ਹੈਂ। ਪਤਾ ਬਈ ਲੱਗਦਾ ਪਤਾ ਘਰੇ ਗਿਆ। ਆ ਸਾਲੇ ਨੇ ਥੱਲੜਾ ਕੱਟ ਜਿਹਾ ਜ਼ਿਆਦਾ ਤਾਂ ਨਹੀਂ ਚੱਕਦਾ?
ਮੈਂ ਬਿਜ਼ੀ ਸੀ ਉਦਣ ਮਾੜਾ ਜਿਹਾ ਗੱਲਾਂ ਬਾਤਾਂ।
ਤਾਂ ਬਹੁਤ ਜ਼ਿਆਦਾ ਹੀ ਤਾਂ ਚੱਕਤਾ ਸਾਲੇ ਨੂੰ, ਦਿਖਾ ਲਾ ਤੂੰ ਕਹਾ ਤਾਂ ਬਾਬਾ।
ਚੱਲ ਕੋਈ ਨਹੀਂ।
ਆ ਜਾਣੀ ਆ ਬਥੇਰੀ ਭੈਣ ਗਰੋਥ ਆ।
ਬਥੇਰੀ ਆ ਤੇ ਗੇੜਾ ਲਾ ਕੇ ਆ ਜਾਣੀ ਆ।
ਹੋਰ ਬਣ ਗਏ ਅੰਡੇ ਉਂਡੇ ਕਿ ਨਹੀਂ?
ਬਣ ਗਏ, ਬੈਠੋ।
ਬੈਠ ਗਏ?
ਹੋਰ।
ਵਿਹਲੇ ਤੁਰੇ ਫਿਰਦੇ ਆ ਪੰਪਾਂ ਦੇ ਵਿੱਚ ਸਾਲੇ, ਹੈਂ।
ਰਾਤ ਨੂੰ ਜੇ ਸਨੋ ਪੈਣ ਲੱਗ ਪਏ ਤੇ ਕੁਝ ਨਹੀਂ ਲੱਭਣਾ।
ਫੇਰ ਸਾਲੇ ਲੱਭਦੇ ਨਹੀਂ ਤਾਂ ਹੁਣ ਦੇਖੋ।
ਕਾਲ ਕਰਕੇ ਸੱਦਣੇ ਪੈਂਦੇ ਵੀ ਭਾਜੀ ਆ ਜਾਓ।
ਚੱਕ ਲਓ ਆ ਕੇ, ਹੈਂ।
ਲਾਲ ਮਰੂਤੀ ਖਿੱਲਰ ਗਈ।
ਕਹਿੰਦੇ ਜੀ welcome to Arizona ਹੋ ਗਿਆ। ਐਰੀਜ਼ੋਨਾ ਵੜ ਗਏ ਆ ਬਾਬਿਓ, ਤੁਰੇ ਜਾਂਦੇ ਆ। 17 ਲੈ ਕੇ ਆਪਾਂ ਥੱਲੇ ਨੂੰ ਉਤਰ ਜਾਣਾ ਫੀਨਿਕਸ ਨੂੰ। ਲਾਈਟਾਂ ਜਗ ਗਈਆਂ ਤੇ ਦਿਨ ਤਾਂ ਗਿਆ ਛਿਪ ਮੇਰੇ ਵੀਰਿਓ। ਬਾਈ ਟਾਈਮ ਨਾਲ ਹੀ ਹਨੇਰਾ ਹੋ ਜਾਂਦਾ। 4:30 ਹੋਏ ਆ ਹਲੇ ਕੈਲੀਫੋਰਨੀਆ ਤੇ ਐਰੀਜ਼ੋਨਾ ਹੋ ਗਿਆ 5:30 ਤੇ ਸੂਰਜ ਹੋਣੀ ਲੁਕ ਵੀ ਗਏ ਆ। ਗਰਮੀਆਂ 'ਚ ਮੌਜ ਰਹਿੰਦੀ ਆ ਕਿ ਜਿਹੜਾ ਦਿਨ ਆ ਉਹ ਚੜ੍ਹ ਵੀ ਛੇਤੀ ਜਾਣਾ ਤੇ ਛਿਪਣਾ ਵੀ ਲੇਟ ਆ। ਰਾਤਾਂ ਛੋਟੀਆਂ ਹੋਈਆਂ ਹੁੰਦੀਆਂ, ਸਿਆਲਾਂ 'ਚ ਰਾਤਾਂ ਵੱਡੀਆਂ ਦਾ ਬਾਬੇ, ਉਹ ਦਿਨ ਛੋਟੇ ਆ, ਤਾਂ ਕਰਕੇ 4-5 ਘੰਟੇ ਟਰੱਕ ਹਨੇਰੇ 'ਚ ਚਲਾਉਣਾ ਪੈਂਦਾ। ਖੱਜਲ ਹੋਈ ਚਲੋ ਫੇਰ ਹਨੇਰੇ ਦੇ ਵਿੱਚ ਤੇ ਬਾਈ ਦਿਨ 'ਚ ਟਰੱਕ ਚਲਾਉਣ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਚੱਲ ਟ੍ਰੈਫਿਕ ਤਾਂ ਰਾਤ ਨੂੰ ਘੱਟ ਹੁੰਦਾ, ਪਰ ਰਾਤ ਨੂੰ ਅੱਖਾਂ ਦਾ ਜ਼ੋਰ ਬਹੁਤ ਲੱਗਦਾ।